ਹਾਂ ਵੀ ਸੱਜਣੋ, ਆ ਜਿਹੜਾ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਬਾਬੂ ਸਿੰਘ ਰਮਾਣਿਆਂ ਵਾਲੇ, ਇਹ ਮਿਹਨਤੀ ਕਿਸਾਨ ਸੀ ਤੇ ਛੋਟੇ ਚਾਰ ਬੱਚੇ ਹਨ ਤੇ ਇੱਕ ਮੁੰਡਾ ਛੋਟਾ, ਤੇ ਬਹੁਤ ਹੀ ਮਿਹਨਤੀ ਸੀ ਤੇ ਭਗਤੇ ਭਾਈ ਕੇ ਨਾਲ ਆਪਣੇ ਬੀੜੀਦਾਰਾਂ ਦੇ ਜ਼ਿਮੀਂਦਾਰਾਂ ਦੇ ਨਾਲ ਕੰਮ ਧੰਦਾ ਕਰਵਾ ਕੇ ਤੇ ਆਪਦਾ ਟਾਈਮ ਪਾਸ ਵਧੀਆ ਮਾੜਾ ਮੋਟਾ, ਛੋਟਾ ਕਿਸਾਨ ਸੀ ਤੇ ਆਪਦਾ ਟਾਈਮ ਲੰਘਾਈ ਜਾਂਦਾ ਸੀ। ਤੇ ਪਰ ਕੱਲ ਮੂੰਗੀ ਤੇ ਸਪਰੇਅ ਕਰਨ ਕਰਕੇ ਤੇ ਉਹ ਟਾਇਰ ਦੇ ਵਿੱਚ ਹਵਾ ਘੱਟ ਸੀ ਤੇ ਇੱਕ ਪਾਸੇ ਖੜਾ ਸੀ ਤੇ ਉੱਥੋਂ ਕਿਤੇ ਕੱਟ ਵੱਜਣ ਨਾਲ ਉਖਲੀ ਆ ਗਈ। ਕੱਟ ਵੱਜਣ ਨਾਲ ਹੁੱਕ ਟੁੱਟਣ ਦੇ ਕਾਰਨ ਤੇ ਇਸ ਕਿਸਾਨ ਦੀ ਮੌਤ ਹੋ ਗਈ ਆ। ਤੇ ਛੋਟੇ ਬੱਚੇ ਆ ਤੇ ਸਤਿਕਾਰ ਕਮੇਟੀਆਂ, ਸੰਸਥਾ ਜਿੰਨੀਆਂ ਵੀ ਆ ਤੇ ਉਹ ਇਸ ਕਿਸਾਨ ਦੀ ਬੱਚਿਆਂ ਦੀ ਸਾਰ ਜ਼ਰੂਰ ਲੈਣ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹੋ ਜਿਹੇ ਕੰਮਾਂ ਦੇ ਵਿੱਚ ਕਿਉਂ ਜਾਨ ਵਾਲਾ ਇਨਸਾਨ ਤਾਂ ਜਾ ਵੜਦਾ, ਪਰ ਬਾਅਦ ਦੇ ਵਿੱਚ ਬੱਚਿਆਂ ਦਾ, ਪਰਿਵਾਰ ਦਾ ਬਹੁਤ ਔਖਾ ਹੋ ਜਾਂਦਾ। ਤੇ ਸਾਰੀਆਂ ਸੰਸਥਾ ਨੂੰ ਬੇਨਤੀ ਆ, ਸਤਿਕਾਰ ਕਮੇਟੀ ਨੂੰ ਵੀ ਮੇਰੀ ਬੇਨਤੀ ਆ ਵੀ ਲਾਜ਼ਮੀ ਇਸ ਪਰਿਵਾਰ ਦੀ ਸਾਰ ਲੈਣ ਤੇ ਜੋ ਵੀ ਨਿਆਂ ਇਸ ਪਰਿਵਾਰ ਨਾਲ ਹੋ ਸਕੇ ਤੇ ਇਹਨਾਂ ਨੂੰ ਕੋਈ ਆਰਥਿਕ ਮਦਦ ਹੋ ਸਕੇ। ਤੇ ਬਹੁਤ ਹੀ ਗਰੀਬ ਕਿਸਾਨ ਸੀ, ਕਿਉਂਕਿ ਆਪਣੇ ਬੱਚਿਆਂ ਦਾ ਪੇਟ ਯਾਨੀ ਕਿ ਭਰੀ ਜਾਂਦਾ ਸੀਗਾ। ਆਪਾਂ ਨੂੰ ਪਤਾ ਹੀ ਹੈ ਵੀ ਯਾਰ ਗੱਲ ਇਹ ਅੱਜ ਦੀ ਮਹਿੰਗਾਈ ਦੇ ਵਿੱਚ ਆਮ ਛੋਟੇ ਜ਼ਿਮੀਂਦਾਰ ਦਾ ਕਿੰਨਾ ਔਖਾ ਹੋ ਜਾਂਦਾ, ਕਿੰਨੀ ਮਿਹਨਤ ਦੇ ਨਾਲ ਬੱਚੇ ਪਾਲ ਰਿਹਾ ਸੀ ਵੇਖੋ, ਤੇ ਅੱਜ ਇਸ ਦਾ ਘਰ ਜਮਾਂ ਬਰਬਾਦ ਹੋਣ ਦੇ ਕਿਨਾਰੇ ਆ ਗਿਆ। ਕਿਉਂ ਕਿਸਾਨ ਰੌਲਾ ਇਹ ਆ, ਬੱਚੇ ਜਦੋਂ ਕੰਮ ਵਾਲੇ ਹਜੇ ਹੈ ਨਹੀਂ ਗੇ ਤੇ ਬੱਚੇ ਨਾ ਕੰਮ ਵਾਲੇ ਹੋਣ ਕਰਕੇ ਤੇ ਇੱਕ ਚਾਰ ਧੀਆਂ ਦਾ ਬਾਪ ਆ ਤੇ ਬਹੁਤ ਵੱਡਾ ਕਹਿਰ ਟੁੱਟਿਆ ਇਸ ਪਰਿਵਾਰ ਤੇ। ਵੇਖੋ, ਰਮਾਣਿਆਂ ਤੋਂ ਆ ਕੇ ਇਹ ਗੰਡੂ ਸਾਹਿਬ ਵਾਲੀ ਰੋਡ ਦੇ ਉੱਤੇ ਉੱਥੇ ਆ ਕੇ ਇਹਨਾਂ ਨੇ ਮਕਾਨ ਪਾਇਆ ਸੀ। ਮਿਹਨਤ ਮਜ਼ਦੂਰੀ ਕਰਦੇ ਕਰਦੇ ਹੌਲੀ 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 ਤੇ ਚਲੋ ਆਪਦੇ ਬੱਚੇ ਪਾਲੀ ਜਾ ਰਹੇ ਸੀਗੇ ਤੇ ਬਹੁਤ ਦਰਦਨਾਕ ਇਹ ਘਟਨਾ ਵਾਪਰੀ ਆ। ਤੇ ਆਪਣੀ ਫੇਰ ਬੇਨਤੀ ਆ ਸਾਰੀਆਂ ਸੰਸਥਾ ਨੂੰ ਵੀ ਇਸ ਪਰਿਵਾਰ ਦੀ ਜ਼ਰੂਰ ਮਾਲੀ ਮਦਦ, ਜਿੰਨੇ ਵੀ ਜੁਗਰੇ ਆ, ਕਿਸ ਕਿਸਮ ਦੀ ਮਦਦ ਹੁੰਦੀ ਆ ਤੇ ਜ਼ਰੂਰ ਮਦਦ ਕਰਨ। ਤੇ ਆਹੀ ਬੇਨਤੀਆਂ ਸੀ। ਕਿਉਂ ਪਹਿਲਾਂ ਮੈਂ ਰੀਲ ਪਾਈ ਸੀਗੀ ਇੱਕ, ਉਹਦੇ ਤੇ ਬਾਅਦ ਦੇ ਵਿੱਚ ਜਦੋਂ ਮੈਨੂੰ ਹੌਲੀ ਹੌਲੀ ਪਤਾ ਲੱਗਿਆ ਵੀ ਉਹ ਟਾਇਰ ਦੀ ਹਵਾ ਘੱਟ ਹੋਣ ਕਾਰਨ ਨੂੰ ਘਲਿਆਰਿਆ ਸੀ। ਮੈਂ ਉਦੋਂ ਰੀਲ ਦੇ ਵਿੱਚ ਇੱਕ ਬੋਲਿਆ ਸੀ ਵੀ ਇਹ ਟਰੈਕਟਰ ਤੇ ਆਪਾਂ ਅਣਗਹਿਲੀ ਆ, ਵੀ ਆਪਾਂ ਟਰੈਕਟਰ ਤੇ ਜੇ ਬੈਠਾ ਹੁੰਦਾ ਤੇ ਹੋ ਸਕਦਾ ਇਹ ਘਟਨਾ ਨਾ ਵਾਪਰਦੀ। ਪਰ ਉਹ ਉਹ ਪੰਪ ਦੇ ਵਿੱਚ ਜਿਹੜੇ ਸਪਰੇਅ ਵਾਲਾ ਪੰਪ ਸੀ, ਉਹਦੇ ਇੱਕ ਟਾਇਰ ਦੀ ਇੱਕ ਸਾਈਡ ਤੇ ਨਾ ਹਵਾ ਘੱਟ ਹੋਣ ਕਾਰਨ ਇਹ ਇੱਕ ਪਾਸੇ ਖੜਾ ਸੀ। ਤੇ ਚਲੋ ਗੱਲ ਇਹ ਆ ਵੀ ਆਪਾਂ ਇਹ ਜਿਹੀਆਂ, ਚਲੋ ਉਹਦਾ ਨਾਲ ਦੁਸ਼ਮਣ ਤਾਂ ਹੈ ਨਹੀਂ ਸੀ ਕੋਈ ਵੀ, ਕੋਈ ਵੀ ਘਟਨਾ ਵਾਪਰ ਗਈ ਤੇ ਆਪਣਾ ਮਗਰ ਪਰਿਵਾਰ ਦਾ ਸਹਿਯੋਗ ਦੇਣ ਦਾ, ਪਰਿਵਾਰ ਦੇ ਨਾਲ ਆਰਥਿਕ ਲੋੜ ਮਦਦ ਜੋ ਵੀ ਆਪਾਂ ਜਿੰਨੇ ਜੋਗੇ ਹੈਗੇ ਆ ਆਪਣਾ ਖੜਨ ਦਾ ਹੱਕ ਬਣਦਾ। ਤੇ ਆਹੀ ਬੇਨਤੀਆਂ ਸੀ ਜੋ ਕਿ ਬੱਚਿਆਂ ਦੇ ਸਿਰ ਤੇ ਆਸਰਾ, ਜਾਣੀ ਕਿ ਅੱਜ ਰੱਬ ਦਾ ਆਸਰਾ ਉੱਠ ਗਿਆ, ਪ੍ਰਮਾਤਮਾ ਪਿਓ ਦਾ ਆਸਰਾ ਉੱਠਣ ਕਰਕੇ। ਤੇ ਪ੍ਰਮਾਤਮਾ ਵੇਖੋ ਗੱਲ ਇਹ ਆ, ਵਸਦਾ ਪ੍ਰਮਾਤਮਾ ਇਨਸਾਨਾਂ ਦੇ ਵਿੱਚ ਹੀ ਆ ਤੇ ਸਾਰੇ ਇਨਸਾਨਾਂ ਦੇ ਵਿੱਚ ਜਦੋਂ ਪ੍ਰਮਾਤਮਾ ਨੇ ਵਸਣਾ ਤੇ ਇਹ ਪਰਿਵਾਰ ਦੀ ਕੋਈ ਨਾ ਕੋਈ ਮਦਦ ਕਿਸੇ ਤੋਂ ਵੇਲਾ ਲੱਗ ਸਕਦਾ। ਤੇ ਚਲੋ ਜਿਹੜੇ ਗਿਆਨ ਨੂੰ ਤਾਂ ਆਪਾਂ ਮੋੜ ਨਹੀਂ ਸਕਦੇ ਹੁੰਦੇ ਸੱਜਣੋ, ਤੇ ਗੱਲ ਇਹ ਵੀ ਆਪਾਂ ਪਰਿਵਾਰ ਦੀ ਮਦਦ ਕਰ ਸਕਦੇ ਹਾਂ, ਜਾਨੀ ਨੁਕਸਾਨ ਦੀ ਤਾਂ ਆਪਾਂ ਭਰਪਾਈ ਕਰ ਨਹੀਂ ਸਕਦੇ ਹੁੰਦੇ। ਤੇ ਪਰ ਜਿੰਨੇ ਜੋਗੇ ਆਪਾਂ ਥੋੜੇ ਤਿਲ ਫੁੱਲ ਨਾਲ, ਤੇ ਆਪਾਂ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਨੀ ਆ। ਤੇ ਆਹੀ ਬੇਨਤੀਆਂ ਸੀ, ਤੇ ਇਹ ਬੇਨਤੀਆਂ ਨੂੰ ਮੈਨੂੰ ਲੱਗਦਾ ਤੁਸੀਂ ਸਵੀਕਾਰ ਕਰੋਗੇ। ਤੇ ਮੈਂ ਸੰਸਥਾ ਨੂੰ ਫੇਰ ਦੁਬਾਰੇ ਸਾਰਿਆਂ ਨੂੰ ਬੇਨਤੀਆਂ ਕਰਦਾ, ਸਾਡੇ ਪਿੰਡ ਕੋਠਾ ਗੁਰੂ ਦੀ ਸਤਿਕਾਰ ਕਮੇਟੀ ਨੂੰ ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਲਾਜ਼ਮੀ ਇਸ ਪਰਿਵਾਰ ਦੀ ਆਪਾਂ ਸਾਰ ਲਈਏ, ਕਿਉਂਕਿ ਪ੍ਰਮਾਤਮਾ ਦਾ ਜੋ ਕਹਿਰ ਆ ਇਸ ਪਰਿਵਾਰ ਤੇ ਟੁੱਟਿਆ। ਤੇ ਆਪਾਂ ਕਹਿੰਦੇ ਹੁੰਦੇ ਆ ਵੀ ਸ਼ਰੀਕ ਉਹਦੇ ਆਖਣ ਨੂੰ ਦੁੱਖ ਦੇ ਵਿੱਚ ਆਪਾਂ ਸ਼ਰੀਕ ਹੋ ਜਾਈਏ ਤਾਂ ਦੁੱਖ ਘਟ ਜਾਂਦਾ, ਤੇ ਇਸੇ ਕਰਕੇ ਆਪਾਂ ਨੂੰ ਇਸ ਪਰਿਵਾਰ ਦੇ ਨਾਲ ਅੱਜ ਖੜਨਾ ਚਾਹੀਦਾ ਮੋਢੇ ਨਾਲ ਮੋਢਾ ਲਾ ਕੇ। ਤੇ ਆਹੀ ਬੇਨਤੀਆਂ ਸੀ ਦੋਸਤੋ, ਤੇ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ, ਤੇ ਆਪਾਂ ਕਮੇਟੀ ਵਾਲਿਆਂ ਨੂੰ ਵੀ ਮੈਸੇਜ ਲਾਵਾਂਗੇ, ਤੇ ਪਰਿਵਾਰ ਦੇ ਨਾਲ ਆਪਣੀ ਵੀ ਹਮਦਰਦੀ ਆ, ਜਿੰਨੇ ਜੋਗੇ ਆਪਾਂ ਨਾਲ ਖੜੇ ਆ। ਤੇ ਸੰਸਥਾ ਨੂੰ ਵੀ, ਪਿੰਡ ਵਾਲਿਆਂ ਨੂੰ, ਭਗਤੇ ਵਾਲੇ ਜਿਹੜੇ ਨਗਰ ਪੰਚਾਇਤ ਆ ਤੇ ਕੋਠੇ ਗੁਰੂ ਦੀ ਵੀ ਨਗਰ ਪੰਚਾਇਤ, ਸਾਰਿਆਂ ਨੂੰ ਇਹ ਪਰਿਵਾਰ ਦੀ ਸਾਰ ਲੈਣੀ ਚਾਹੀਦੀ ਆ, ਕਿਉਂਕਿ ਇਹ ਇੱਕ ਹੋ- ਅਣਹੋਣੀ ਘਟਨਾ ਗੀ। ਅਣਹੋਣੀ ਘਟਨਾ ਜਦੋਂ ਹੋ ਜਾਂਦੀ ਹੈ ਨਾ, ਤੇ ਪਰਿਵਾਰ ਆ ਚਾਰ ਚੁਫੇਰੇ ਟੁੱਟ ਜਾਂਦਾ। ਤੇ ਹੁਣ ਨਿੱਕੇ ਨਿੱਕੇ ਬੱਚੇ ਆ, ਤੇ ਬੱਚਿਆਂ ਦਾ ਜਾਣੀ ਕਿ ਤਰਸਯੋਗ ਹਾਲਤ ਬਣ ਗਈ ਆ। ਤੇ ਪ੍ਰਮਾਤਮਾ ਮਿਹਰ ਕਰੇ ਗਾਂਹ ਨੂੰ ਇਹ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ। ਤੇ ਜਿਹੜੇ ਅੱਜ ਦੀ ਇਹ ਪਰਿਵਾਰ ਨੂੰ ਘਾਟਾ ਪਿਆ, ਇਹ ਆਪਾਂ ਸਾਰੇ ਰਲ ਮਿਲ ਕੇ ਇਹ ਘਾਟਾ ਤਾਂ ਨਹੀਂ ਪੂਰਾ ਕਰ ਸਕਦੇ, ਪਰ ਇਸ ਪਰਿਵਾਰ ਦੀ ਆਪਾਂ ਰਲ ਮਿਲ ਕੇ ਮਦਦ ਜ਼ਰੂਰ ਕਰ ਸਕਦੇ ਹਾਂ। ਤੇ ਆਹੀ ਬੇਨਤੀਆਂ ਸੀ, ਤੇ ਧੰਨਵਾਦ ਸਾਰਿਆਂ ਦਾ।